ਜਿਸ ਪਰਿਵਾਰ ਦੇ ਵਿੱਚ ਇੱਕ ਦੂਜੇ ਪ੍ਰਤੀ ਸਤਿਕਾਰ ਹੈ, ਦਿਲੋਂ ਪਿਆਰ ਹੈ, ਇੱਕ ਦੂਜੇ ਦਾ ਸੁੱਖ ਦੁੱਖ ਵੰਡਾਉਂਦਾ ਹੈ, ਇੱਕ ਦੂਜੇ ਦੀ ਗੱਲ ਮੰਨਦੇ ਨੇ, ਰਲ ਕੇ ਖਾਂਦੇ ਨੇ, ਰਲ ਕੇ ਬਹਿੰਦੇ ਨੇ, ਰਲ ਕੇ ਹੱਸਦੇ ਖੇਡਦੇ ਰਹਿੰਦੇ ਨੇ, ਸੁੱਖ ਦੁੱਖ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਦੇ ਨੇ, ਆਪਸ ਵਿੱਚ ਇੱਕ ਦੂਜੇ ਦਾ ਸਤਿਕਾਰ ਕਰਦੇ ਨੇ, ਸਮਾਜ ਵਿੱਚ ਉਹਨਾਂ ਦਾ ਮਾਣ ਹੈ, ਤੇ ਉਹ ਪਰਿਵਾਰ ਇੱਕ ਸਵਰਗ ਦਾ ਨਮੂਨਾ ਹੈ। ਪਰ ਜਿਸ ਪਰਿਵਾਰ ਵਿੱਚ ਕਲ੍ਹਾ ਕਲੇਸ਼ ਹੈ, ਇੱਕ ਦੂਜੇ ਦੀ ਗੱਲ ਕੋਈ ਸੁਣਦਾ ਨਹੀਂ, ਇੱਕ ਦੂਜੇ ਨੂੰ ਤਾਨੇ ਮਿਹਣੇ ਮਾਰਦੇ ਨੇ, ਬੇਗਾਨਿਆਂ ਅੱਗੇ ਘਰ ਦੇ ਪਰਿਵਾਰ ਦੀ ਨਿੰਦਾ ਕਰਦੇ ਨੇ, ਦੂਜਿਆਂ ਦੇ ਆਖੇ ਲੱਗ ਕੇ ਪਰਿਵਾਰ ਨੂੰ ਨੀਚਾ ਵਿਖਾਉਂਦੇ ਨੇ, ਉੱਥੇ ਨਰਕ ਹੈ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।